ਪੂਰੇ ਟੌਪ ਦੇ ਬੱਚੇ ਦੇਣ ਵਾਲੀ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣ ਲੱਗਿਆ ਸੱਜਣੋ। ਰਿਜ਼ਲਟ ਵੀ ਘੋੜੀ ਦਾ ਬਾਈ ਦੇ ਕੋਲ ਹੈਗਾ। ਪਿਛਲੇ ਸੂਏ ਦਾ ਰਿਜ਼ਲਟ ਆ ਜਿਹੜਾ, ਵਛੇਰੀ ਆ ਸੱਜਣੋ, ਉਹ ਇੰਚ ਹਾਈਟ ਕਰ ਗਈ ਘੋੜੀ, ਸਿਲੇ ਚ ਮੇਟ ਆ।
ਘੋੜੀ 9.5 ਮਹੀਨਿਆਂ ਦੀ ਗੱਭਣ ਆ ਤੇ 10ਵਾਂ ਮਹੀਨਾ ਘੋੜੀ ਨੂੰ ਲੱਗਿਆ ਹੋਇਆ ਸੱਜਣੋ।
ਤੇ ਪੇਟਲ ਘੋੜੀ ਆ। ਇਹ ਵੀਡੀਓ ਆ ਜਿਹੜੀ ਇਹ 10-15 ਦਿਨ, 20 ਦਿਨ ਪਹਿਲਾਂ ਦੀ ਬਣਾਈ ਹੋਈ ਆ ਸੱਜਣੋ। ਵੀਡੀਓ ਆਪਾਂ ਅੱਜ ਅਪਲੋਡ ਕਰ ਰਹੇ ਹਾਂ ਤੇ ਹੁਣ ਘੋੜੀ ਇਦੋਂ ਵੀ ਜ਼ਿਆਦਾ ਤਿਆਰ ਹੋ ਗਈ। ਘੋੜੀ ਦੀਆਂ ਬਣਤਰਾਂ ਬਹੁਤ ਸੋਹਣੀਆਂ ਨੇ। ਪੇਟਲ ਘੋੜੀ ਆ ਤੇ ਐਨ ਬਾਡੀਦਾਰ ਘੋੜੀ ਆ। ਧੌਣ, ਛਾਤੀ, ਫੇਸ ਕੁਆਲਿਟੀ ਤੇ ਪਿੱਠ ਪੁੜਾ ਐਨ ਚੱਕਵਾਂ ਤੇ ਪੂਰਾ ਸੋਹਣੀ ਘੋੜੀ ਆ ਸੱਜਣੋ। ਤੇ ਜਿਹੜੇ ਕਿਸੇ ਸੱਜਣ ਨੇ ਚੰਗੀ ਮਾਰਵਾੜੀ ਘੋੜੀ ਲੈਣੀ ਆ, ਇਸ ਘੋੜੀ ਦੇ ਉੱਪਰ ਮਾਰਿਓ ਨਿਗਾਹ। 5 ਕੁ ਸਾਲ ਘੋੜੀ ਦੀ ਉਮਰ ਆ ਸੱਜਣੋ, ਪਹਿਲਾਂ ਸੂਈ ਹੋਈ ਆ, ਬਾਈ ਕੋਲ ਪ੍ਰੂਫ ਹੈਗਾ। ਬਹੁਤ ਚੰਗੀ ਵਛੇਰੀ ਦਿੱਤੀ ਆ ਇਸ ਘੋੜੀ ਨੇ। ਘੋੜੀ ਆ ਜਿਹੜੀ ਬਾਲ ਭੌਰੀਆਂ ਦੀ ਸਾਫ਼ ਆ, 5 ਸਾਲ ਉਮਰ ਆ ਤੇ ਐਨ ਸਵਾਰੀ ਵਗੈਰਾ ਕਰਾਉਂਦੀ ਆ, ਬਹੁਤ ਸੋਹਣੀ ਸਵਾਰੀ ਕਰਾਉਂਦੀ ਆ, ਚਾਲਾਂ ਵਧੀਆ ਚਾਲ ਚੱਲਦੀ ਆ ਸੱਜਣੋ। ਮੱਥੇ ਫੁੱਲ, ਦੋ ਪੈਰ ਚਿੱਟੇ ਆ ਘੋੜੀ ਦੇ। ਸ਼ਿਵੇ ਘੋੜੇ ਤੋਂ ਸੱਜਣੋ ਮਹੀਨਿਆਂ ਦੀ ਗੱਭਣ ਆ, ਐਨ ਓਕੇ ਦੀ ਰਿਪੋਰਟ ਆ। ਘੋੜੀ ਸਾਰੇ ਪਾਸਿਓਂ ਚੰਗੀ ਘੋੜੀ ਆ ਸੱਜਣੋ। ਜੇ ਕਿਸੇ ਨਵੇਂ ਮਿੱਤਰ ਪਿਆਰੇ ਨੇ ਘਰੇ ਰੱਖਣੀ ਆ ਸ਼ੌਂਕ ਵਜੋਂ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆਪਾਂ ਨੇ ਸਕਰੀਨ ਤੇ ਦੇਤਾ। WhatsApp ਕਾਲ ਲੱਗਣੀ ਆ ਸੱਜਣੋ ਬਾਈ ਨੂੰ ਕੱਲੀ, ਵੈਸੇ ਫੋਨ ਨਹੀਂ ਹੋਣਾ। WhatsApp ਕਾਲ ਲਾਇਓ ਜੇ ਕਿਸੇ ਸੱਜਣ ਨੇ ਗੱਲਬਾਤ ਕਰਨੀ ਹੈ ਇਸ ਘੋੜੀ ਲਈ। ਤੇ ਚੰਗੇ ਭਾਅ ਦੀ ਘੋੜੀ ਆ, ਫੋਨ ਉਹੀ ਸੱਜਣ ਕਰਿਓ ਜਿਹਨੇ ਘੋੜੀ ਖਰੀਦਣੀ ਆ ਸੱਜਣੋ। ਘੋੜੀ ਦੀ ਹਾਈਟ ਸੱਜਣੋ 59 ਪਲੱਸ ਆ, 5 ਸਾਲ ਉਮਰ ਆ, ਸਵਾਰੀ ਦੀ ਪਾਸ ਆ, ਬਾਲ ਭੌਰੀਆਂ ਦੀ ਸਾਫ ਆ। ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਬਾਈ ਨਾਲ WhatsApp ਕਾਲ ਲਾ ਕੇ ਗੱਲਬਾਤ ਕਰ ਸਕਦੇ ਹੋ, ਜਾ ਕੇ ਦੇਖ ਪਰਖ ਕੇ ਘੋੜੀ ਇਹ ਖਰੀਦ ਸਕਦੇ ਹੋ। ਬਰਨਾਲੇ ਏਰੀਏ 'ਚ ਘੋੜੀ ਖੜੀ ਆ ਸੱਜਣੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।